ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਫਸਲ ਦੀ ਵਾਢੀ ਮੁਕੰਮਲ ਹੋ ਗਈ ਹੈ, ਕੋਈ ਵਿਰਲੇ ਟਾਵੇਂ ਥਾਵਾਂ 'ਤੇ ਭਾਵੇਂ ਰਹਿੰਦੀ ਹੋਵੇ। ਕਈ ਜਗ੍ਹਾ ਦੇ ਉੱਤੇ ਮੀਂਹ ਹਨੇਰੀ ਜਾਂ ਗੜੇਮਾਰੀ ਨਾਲ, ਕਈ ਥਾਵਾਂ ਦੇ ਉੱਤੇ ਅੱਗ ਲੱਗਣ ਨਾਲ ਕਣਕ ਦੀ ਫਸਲ ਦਾ ਕਈ ਕਿਸਾਨ ਵੀਰਾਂ ਦਾ ਕਾਫੀ ਨੁਕਸਾਨ ਹੋਇਆ। ਜਿਹੜੀਆਂ ਤੇਜ਼ ਹਵਾਵਾਂ ਜਿਹੜੀਆਂ ਪਿਛਲੇ ਦਿਨੀਂ ਵਗੀਆਂ, ਉਹਨਾਂ ਦਿਨਾਂ 'ਚ ਅੱਗ ਲੱਗਣ ਦੀਆਂ ਕਾਫੀ ਘਟਨਾਵਾਂ ਦੇਖਣ ਨੂੰ ਮਿਲੀਆਂ। ਉਹਦੇ ਬਾਰੇ ਮੈਂ ਬੇਨਤੀ ਪਹਿਲਾਂ ਵੀ ਕਰਦਾ ਹੁੰਦਾ, ਗੁਜ਼ਾਰਿਸ਼ ਕਰਦਾ ਹੁੰਦਾ ਕਿ ਜਦੋਂ ਆਪਾਂ ਛੇ ਮਹੀਨੇ ਦੀ ਪਾਲੀ ਹੋਈ ਫਸਲ ਆ ਨਾ, ਜਦੋਂ ਪਕਾ 'ਤੇ ਹੈ, ਵਾਢੀ 'ਤੇ ਆ ਗਈ, ਦੋ ਤਿੰਨ ਹਫ਼ਤੇ ਆਪਣੀ ਹਾਜ਼ਰੀ ਉੱਥੇ ਹੀ ਚਾਹੀਦੀ ਖੇਤ ਪੱਕੀ, ਤਾਂ ਆਪਾਂ ਇਹਨੂੰ ਕੰਟਰੋਲ ਕਰ ਸਕਦੇ। ਇਹ ਤਾਂ ਪੂਰੀ ਆਪਣੇ ਹੱਥ 'ਚ ਹੈ। ਇਹ ਮੇਰੀ ਬੇਨਤੀ ਪ੍ਰਵਾਨ ਕਰਿਓ ਅਗਲੀ ਵਾਰ ਤੋਂ। ਅਤੇ ਵੈਸੇ ਵੀ ਜਿਹੜਾ ਹੈਗਾ ਆਪਣੀ ਜਿਹੜੀ ਹੈਗੀ ਨਾ ਖੇਤ 'ਚ ਜਦੋਂ ਫਸਲ ਆਪਾਂ ਦੇਖਭਾਲ ਕਰਦੇ ਹਾਂ, ਰੂਟੀਨ 'ਚ ਵੀ ਆਪਾਂ ਖੇਤ ਗੇੜਾ ਮਾਰਦੇ ਹਾਂ, ਅਤੇ ਜਦੋਂ ਪਕਾ 'ਤੇ ਆ ਉਦੋਂ ਤਾਂ ਆਪਣੀ ਉੱਥੇ ਹਾਜ਼ਰੀ ਚਾਹੀਦੀ ਦਿਨ ਰਾਤ ਫਸਲ 'ਤੇ। ਅਤੇ ਇਹ ਤੋਂ ਇਲਾਵਾ ਫਸਲ ਦਾ ਝਾੜ ਠੀਕ ਰਿਹਾ। ਝਾੜ ਕਿੰਨਾ ਰਿਹਾ ਉਹਨੂੰ ਆਪਾਂ ਸਾਈਡ 'ਤੇ ਛੱਡ ਦੇ, ਝਾੜ ਬਹੁਤ ਵਧੀਆ ਰਿਹਾ, ਕਣਕ ਦਾ ਝਾੜ ਬਹੁਤ ਵਧੀਆ ਰਿਹਾ ਅਤੇ ਤਕਰੀਬਨ ਸਾਰੀਆਂ ਵਰਾਇਟੀਆਂ ਦਾ ਹੀ ਚੰਗਾ ਰਿਹਾ, ਜਿਨ੍ਹਾਂ ਦੇ ਵਿੱਚ ਸਾਰੀਆਂ ਵਰਾਇਟੀਆਂ ਦੇ ਮੁ ਮੁਕਾਬਲੇ, ਕਿਉਂਕਿ ਇਹ ਨਾ ਇੱਕ ਵਰਾਇਟੀ ਕਈ ਥਾਵਾਂ 'ਤੇ ਕਿਸੇ ਕਿਸਾਨ ਵੀਰ ਕੋਲੇ ਪੰਜਾਹ ਮਣ ਝੜੀ ਮੰਨ ਲਓ, ਜਿਹੜੀ ਵੀਹ ਕੁਇੰਟਲ ਝੜੀ, ਕਿਸੇ ਕਿਸਾਨ ਵੀਰ ਕੋਲੇ ਪੱਚੀ ਕੁਇੰਟਲ ਝੜੀ, ਤਾਂ ਇਹਨਾਂ ਦੇ ਵਿੱਚੋਂ ਜਿਹੜੀ ਵਰਾਇਟੀ ਜ਼ਿਆਦਾ ਝੜੀ, ਜਿਵੇਂ ਇੱਕ ਸੌ ਸਤਾਸੀ ਹੈ, ਡੀ ਵੀ ਡਬਲਿਊ ਇੱਕ ਸੌ ਸਤਾਸੀ, ਦੋ ਸੌ ਬਾਈ ਆ, ਪੀ ਵੀ ਡਬਲਿਊ ਅੱਠ ਸੌ ਛੱਬੀ, ਪੀ ਵੀ ਡਬਲਿਊ ਸੱਤ ਸੌ ਛਿਆਹਠ ਸੁਨਹਿਰੀ, ਪੀ ਵੀ ਡਬਲਿਊ ਅੱਠ ਸੌ ਉਣਹੱਤਰ, ਡੀ ਵੀ ਡਬਲਿਊ ਤਿੰਨ ਸੌ ਤਿੰਨ, ਤਿੰਨ ਸੌ ਸਤਾਈ ਆ। ਇਹ ਕਿਸਮਾਂ ਬਹੁਤ ਸ਼ਾਨਦਾਰ ਝੜੀਆਂ, ਟੋਪ ਦੇ ਵਿੱਚ ਰਹੀਆਂ। ਝਾੜ ਕਿੰਨਾ ਰਿਹਾ ਉਹਨੂੰ ਆਪਾਂ ਛੱਡਦੇ। ਮੇਰੀ ਬੇਨਤੀ ਹੈ ਜਿਹੜੀ ਕਿ ਆਪਣੀ ਜਿਹੜੀ ਮੇਨ ਕੋਸ਼ਿਸ਼ ਹੁੰਦੀ ਹੈ ਮੇਰੀ ਕਿਸਾਨ ਹਿੱਤ ਦੇ ਵਿੱਚ, ਇੱਕ ਹੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਵਾਧੂ ਪ੍ਰੋਡਕਟਾਂ 'ਤੇ ਖਰਚ ਕਰੇ ਤੋਂ ਬਿਨਾਂ, ਕਿਉਂਕਿ ਜ਼ਮੀਨਾਂ ਹਲਕੀਆਂ ਵੀ ਨੇ, ਰੇਤਲੀਆਂ ਜ਼ਮੀਨਾਂ 'ਚ ਵੀ ਕਣਕ ਲੱਗਦੀ ਹੈ, ਬੀਜੀ ਜਾਂਦੀ ਹੈ, ਦਰਮਿਆਨੀਆਂ 'ਚ ਵੀ, ਭਾਰੀਆਂ ਜ਼ਮੀਨਾਂ 'ਚ ਵੀ। ਭਾਰੀਆਂ ਜ਼ਮੀਨਾਂ 'ਤੇ ਚੰਗਾ ਪਾਣੀ, ਇੱਕ ਹੈਗਾ ਹਲਕੀ ਜ਼ਮੀਨ ਅਤੇ ਪਾਣੀ ਦੀ ਕੁਆਲਿਟੀ ਠੀਕ ਹੈ ਜਾਂ ਥੋੜ੍ਹੀ ਜਿਹੀ ਹਲਕ ਪਾਣੀ ਮਾੜੇ ਪਾਣੀ 'ਚ ਹੈ। ਇੱਕ ਦਰਮਿਆਨੀ ਜ਼ਮੀਨ ਆ, ਪਾਣੀ ਦੀ ਕੁਆਲਿਟੀ ਨਹੀਂ ਵਧੀਆ। ਇੱਕ ਜ਼ਮੀਨ ਆ ਜਿਹੜੀ ਉਹ 'ਚ ਤੱਤਾਂ ਦੀ ਘਾਟ ਆਉਂਦੀ, ਹਲਕੀ ਜ਼ਮੀਨ ਆਪਣੇ ਤੋਂ ਰੂੜੀ ਨਹੀਂ ਪੂਰੀ ਪੈਂਦੀ, ਹਰੀ ਖਾਦ ਨਹੀਂ ਪਾਉਂਦੇ। ਤਾਂ ਉਹਦੇ ਬਾਰੇ ਮੈਂ ਬੇਨਤੀ ਕਰਦਾ ਹੁੰਦਾ ਕਿ ਜਿਹੜੀ ਮੁੱਖ ਤੌਰ 'ਤੇ ਘਾਟ ਸਭ ਤੋਂ ਵੱਧ ਆਉਂਦੀ ਕਣਕ ਦੀ ਫਸਲ ਦੇ ਵਿੱਚ ਮੈਂਗਨੀਜ਼, ਜ਼ਿੰਕ ਵਗੈਰਾ, ਸਲਫਰ ਦੀ ਖ ਆਪਣੇ ਪੋਟਾਸ਼ ਦਾ, ਇਹਨਾਂ ਗੱਲਾਂ ਦਾ ਖਿਆਲ ਰੱਖਣਾ ਹੁੰਦਾ। ਆਪਾਂ ਰੈਗੂਲਰ ਜਿਹੜੀਆਂ ਖਾਦਾਂ ਪਾਉਣੀਆਂ, ਸਪਰੇਆਂ ਬਾਰੇ ਗੱਲਬਾਤ ਕਰਦੇ ਰਹੇ ਹਾਂ। ਗੋਬ 'ਤੇ ਅਤੇ ਨਸਾਰੇ 'ਤੇ ਜਿਹੜਾ ਬੂਰ ਪੈਣ ਸਮੇਂ ਜਾਂ ਮਿਲਕ ਸਟੇਜ ਦੇ ਉੱਤੇ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ, ਜ਼ਰੂਰਤ ਅਨੁਸਾਰ ਬੋਰਨ। ਮੇਰੀ ਬੇਨਤੀ ਹੈ ਇਹ ਗੱਲ ਜ਼ਰੂਰ ਦੱਸਿਆ ਜੇ, ਕਿਉਂਕਿ ਕਾਫੀ ਕਿਸਾਨ ਵੀਰਾਂ ਦੇ ਮੈਂ ਫੀਲਡ ਵਿਜ਼ਿਟ ਕੀਤੀ, ਹੁਣ ਜਦੋਂ ਵਾਢੀ ਕੀਤੀ ਉਹਨਾਂ ਨਾਲ ਗੱਲਬਾਤ ਵੀ ਹੋਈ ਹੈ, ਤਾਂ ਸਪਰੇਅ ਦਾ ਬਹੁਤ ਫਰਕ ਮਿਲਿਆ। ਖਾਸ ਤੌਰ 'ਤੇ ਜਿੱਥੇ ਫਸਲ ਦਬਦੀ ਸੀ ਪਿਛਲੇ ਸਾਲਾਂ, ਜਿਹੜੇ ਕਿਸਾਨ ਵੀਰਾਂ ਨੇ ਦੋ ਦੋ ਤਿੰਨ ਤਿੰਨ ਸਪਰੇਆਂ ਕੀਤੀਆਂ ਤੱਤਾਂ ਵਾਲੀਆਂ, ਜਿਹੜਾ ਆਪਣੇ ਵਾਲਾ ਫਾਰਮੂਲਾ ਸੀਗਾ ਜ਼ਿੰਕ ਮੈਗਨੀਜ਼, ਕਲੀ ਦਾ ਪਾਣੀ, ਯੂਰੀਆ, ਸਪਰੇਅ ਦਾ ਖਰਚਾ ਬਹੁਤਾ ਹੈ ਨਹੀਂ, ਖੇਚਲ ਹੀ ਆ, ਪਰ ਫਾਇਦਾ ਬਹੁਤ ਕੀਤਾ। ਇਹ ਇੱਕ ਤਾਂ ਆਪਾਂ ਨੂੰ ਯੂਰੀਆ ਦੀ ਘਟਾਉਣ 'ਚ ਮਦਦ ਕਰਦੀ ਆ। ਮੰਨ ਲਓ ਤੀਹ ਤੀਹ ਬੱਤੀ ਬੱਤੀ ਕਿੱਲੋ ਦੀਆਂ ਆਪਾਂ ਕਿਸ਼ਤਾਂ ਤਿੰਨ ਪਾ ਲਈਆਂ, ਆਪਣਾ ਦੋ ਗੱਟਿਆਂ 'ਚ ਸਰ ਗਿਆ, ਨਾਲ ਆਪਾਂ ਦੋ ਤਿੰਨ ਸਪਰੇਆਂ ਕਰ ਲਈਆਂ। ਜਿੱਥੇ ਕਿਸਾਨ ਵੀਰ ਤਿੰਨ ਗੱਟੇ ਪਾਉਂਦੇ ਸੀ ਉੱਥੋਂ ਢਾਈ 'ਤੇ ਜਾਂ ਦੋ 'ਤੇ ਆ ਗਏ। ਇਹਦਾ ਫਾਇਦਾ ਜ਼ਰੂਰ ਦੱਸਿਆ ਹੈ ਕਿ ਜਿੱਥੇ ਨਹੀਂ ਜਾਂ ਕੀਤੀ ਆ, ਇਹ ਕਿਸਾਨ ਵੀਰ ਜ਼ਰੂਰ ਮੈਨੂੰ ਦੱਸਣ, ਫੀਡਬੈਕ ਜ਼ਰੂਰ ਦੇਣ, ਕਿਉਂਕਿ ਇਹਦੇ ਨਾਲ ਫਿਰ ਅੱਗੇ ਆਪਾਂ ਅਗਲੇ ਸਾਲਾਂ ਦੇ ਵਿੱਚ ਵੀ ਇਹਦੇ ਅਨੁਸਾਰ ਆਪਾਂ ਜਾਣਕਾਰੀ ਸਾਂਝੀ ਕਰਦੇ, ਕਿਉਂਕਿ ਕਈ ਥਾਵਾਂ ਦੇ ਉੱਤੇ ਫਸਲ ਬਹੁਤ ਖਰਾਬ ਹੋਈ ਸੀ, ਉੱਥੇ ਮੈਂ ਜ਼ਰੂਰਤ ਅਨੁਸਾਰ ਜਿਹੜੀ ਆਪਣਾ ਨਾਲ ਅਮਾਈਨੋ ਐਸਿਡ ਵਗੈਰਾ ਦੀ ਸਪਰੇਅ ਵੀ ਕਰਾਈ, ਜ਼ਰੂਰਤ ਅਨੁਸਾਰ ਕਿਸਾਨ ਵੀਰਾਂ ਨੂੰ ਦੱਸਿਆ। ਜਿੱਥੇ ਸਲਫਰ ਤੱਤ ਦੀ ਘਾਟ ਸੀ ਉੱਥੇ ਸਲਫਰ ਵੀ ਪਵਾਈ। ਇਹਦੇ ਬਾਰੇ ਜਾਣਕਾਰੀ ਜ਼ਰੂਰ ਦਿਓ ਜੀ। ਬਹੁਤ ਬਹੁਤ ਮਿਹਰਬਾਨੀ।